ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਸੀਂ ਜਿਸ ਤਰ੍ਹਾਂ ਹਰ ਹਫ਼ਤੇ ਬਾਅਦ ਜਾਂ ਪੰਦਰਵਾਰੀ ਇੱਕ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਜਿਸ ਦਾ ਨਾਮ ਹੈਗਾ ਹੈ ਇੱਕ ਖਾਸ ਮੁਲਾਕਾਤ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਉਹਨਾਂ ਕੋਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਛ ਹਲਕਾ ਮਜੀਠੇ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਮਾ ਸਾਹਿਬ, ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਬੀਤੇ ਦਿਨੀ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤਾਂ ਹੋ ਚੁੱਕੀਆਂ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਹੈਗੀ ਆ ਵੀ ਸੰਧੂ ਸਾਹਿਬ, ਇਹ ਜਿਹੜੀਆਂ ਪਹਿਲਾਂ ਜਿਹੜਾ ਪੁਰਾਣਾ ਜ਼ਮਾਨਾ ਸਮਾਂ ਸੀ ਨਾ, ਜਿਹੜਾ ਪਿਛਲਾ ਸਮਾਂ ਸੀ,
ਹਾਂਜੀ,
ਉਹ ਸਮੇਂ ਦੇ ਵਿੱਚ ਜਿਹੜੀ ਸ਼ਰਾਬ ਸੀ ਨਾ, ਬਹੁਤੀ ਜਨਤਾ ਜਿਹੜੀ ਸੀ ਉਹ ਘਰੇ ਬਣਾਉਂਦੀ, ਕਿਉਂਕਿ ਕਮਾਦ ਜ਼ਿਮੀਂਦਾਰਾਂ ਦੇ ਕਮਾਦ ਹੁੰਦੇ ਸੀਗੇ ਤੇ ਜਿਹੜੇ ਵਿਚਾਰੇ ਮਜ਼ਦੂਰ ਨਾਲ ਹੁੰਦੇ ਸੀਗੇ ਉਹ ਵੀ ਨਾਲ ਉੱਥੇ ਹੀ ਹੁੰਦੇ ਸੀਗੇ, ਮਿਹਨਤ ਕਰਦੇ ਸੀ ਰਾਤ ਦਿਨ ਕਿਸਾਨ ਤੇ ਮਜ਼ਦੂਰ।
ਬਿਲਕੁਲ
ਇਹ ਦੋਵੇਂ ਇੱਕ ਰੀੜ੍ਹ ਦੀ ਹੱਡੀ।
ਸਹੀ ਗੱਲ ਹੈ।
ਹਾਂਜੀ, ਇਹ ਦੋਵੇਂ ਇਕੱਠੇ ਰਹਿੰਦੇ ਸੀ।
ਨੌ ਮਾਸ ਦਾ ਰਿਸ਼ਤਾ।
ਨੌ ਮਾਸ ਦਾ ਰਿਸ਼ਤਾ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਜਿਹੜਾ ਮਜ਼ਦੂਰ ਸੀਗਾ ਉਹ ਜ਼ਿਮੀਂਦਾਰ ਤੋਂ ਬਗੈਰ ਨਹੀਂ ਰਹਿ ਸਕਦਾ ਤੇ ਜ਼ਿਮੀਂਦਾਰ ਜਿਹੜਾ ਸੀ ਉਹ ਮਜ਼ਦੂਰ ਤੋਂ ਬਗੈਰ ਨਹੀਂ ਰਹਿ ਸਕਦਾ। ਉਹ ਐਡਾ ਪਿਆਰ ਸੀਗਾ, ਪਿਆਰ ਵੀ ਇੰਨਾ ਗੂੜ੍ਹਾ ਕਿ ਕਦੋਂ ਵੀ ਜਦੋਂ ਵੀ ਕਿਤੇ ਲੋੜ ਪੈਣੀ ਤੇ ਉਹਨਾਂ ਨੇ ਸਾਰਿਆਂ ਨੇ ਇਕੱਠਿਆ ਹੋ ਜਾਣਾ।
ਠੀਕ ਹੈ।
ਇਹ ਉਸ ਟਾਈਮ ਦੇ ਉੱਤੇ ਵੀ ਜਿਹੜਾ ਹੈ ਇਹ ਸ਼ਰਾਬ ਦਾ ਜਿਹੜਾ ਸਿਸਟਮ ਸੀ ਨਾ, ਪੁਰਾਣੇ ਸਮੇਂ ਤੋਂ ਚੱਲਣ ਲਿਆ। ਉਦੋਂ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਨਾ, ਘਰ ਦੀ ਕੱਢਣ ਦੀ ਦੇਸੀ ਸ਼ਰਾਬ ਉਹਨੂੰ ਕਹਿ ਦਿੰਦੇ ਆ।
ਘਰ ਦੀ ਕੱਢਣ ਦਾ,
ਉਹ ਜਿਹੜੀ ਸੀ ਨਾ, ਉਹਦੇ ਵਿੱਚ ਨਾ ਤੇ ਕੋਈ ਰਲਾ ਹੁੰਦਾ ਸੀ, ਕੁਛ ਨਹੀਂ ਹੁੰਦਾ। ਉਹਦੇ ਵਿੱਚ ਸੰਧੂ ਸਾਹਿਬ ਅੱਕ ਆਪਣਾ ਕਿੱਕਰ ਦੇ ਸੱਕ ਪਾਉਣੇ, ਫਿਰ ਉਹਨਾਂ ਨੇ ਅੰਗੂਰ ਪਾਉਣੇ, ਸੰਤਰੇ ਪਾਉਣੇ, ਇੱਦਾਂ ਦੀਆਂ ਕਈ ਚੀਜ਼ਾਂ ਪਾ ਕੇ ਵਧੀਆ ਚੀਜ਼ ਜਿੱਕੋ ਦਵਾਈ ਹੁੰਦੀ ਹੈ ਨਾ, ਇਸ ਢੰਗ ਨਾਲ ਤਿਆਰ ਕਰਦੇ ਸੀਗੇ।
ਹਾਂਜੀ,
ਉਹ ਹੁੰਦਾ ਸੀਗਾ ਇੱਕ ਵਧੀਆ ਦਵਾਈ ਦੇ ਤੌਰ ਤੇ।
ਰਾਤ ਨੂੰ ਥਕਾਵਟ,
ਰਾਤ ਨੂੰ ਪ੍ਰਸ਼ਾਦੇ ਪਾਣੀ ਛਕਣ ਤੋਂ ਪਹਿਲਾਂ ਥੋੜਾ ਜਿਹਾ ਚਿਰ ਪਹਿਲਾਂ ਬਜ਼ੁਰਗ ਉਹ ਲਾਉਂਦੇ ਹੁੰਦੇ ਸੀਗੇ, ਤਾਂ ਹੀ ਤੇ ਉਹਨਾਂ ਦੀ ਜਿਹੜੀਆਂ ਸਿਹਤਾਂ ਸੀ ਉਹ ਕਾਮਯਾਬ ਸੀਗੀਆਂ।
ਹੁਣ ਦਾ ਜਿਹੜਾ ਹੁਣ ਸਮਾਂ ਇਸ ਟਾਈਮ ਤੇ, ਇਹਦੇ ਵਿੱਚ ਹੁਣ ਕੈਮੀਕਲ ਬੜਾ ਪੈਣ ਡਿਆ ਪਿਆ। ਕੈਮੀਕਲ ਪੈਣ ਦੇ ਕਾਰਨ ਕਰਕੇ ਜਿਹੜੇ ਦਲਾਲ ਨੇ ਨਾ, ਜਿਹੜੇ ਇਹ ਮਾੜੇ ਕਰਮ ਕਰਦੇ ਨੇ ਜਿਹੜੇ, ਉਹ ਉਹਨਾਂ ਨੇ ਲਿਆ ਕੇ ਕੈਮੀਕਲ ਪਾ ਕੇ ਸ਼ਰਾਬ ਤਿਆਰ ਕਰਕੇ ਤੇ ਉਹ ਪਬਲਿਕ ਨੂੰ ਦਿੰਦੇ ਆ, ਤੇ ਉਹਦੇ ਨਾਲ ਪਬਲਿਕ ਦਾ ਜਿਹੜਾ ਜਨਤਾ ਦਾ ਨੁਕਸਾਨ ਹੁੰਦਾ ਹੈ। ਉਸੇ ਦੀ ਕੜੀ ਜਿਹੜੀ ਆ ਨਾ, ਇਹ ਮਜੀਠਾ ਹਲਕੇ ਦੀ ਆ।
ਬਿਲਕੁਲ ਜੀ, ਬਿਲਕੁਲ। ਭੋਮਾ ਸਾਹਿਬ, ਤੁਸੀਂ ਹੁਣੇ ਕਿਹਾ ਵੀ ਜਦੋਂ ਥੋੜ੍ਹਾ ਸਮਾਂ ਪਿੱਛੇ ਆਪਾਂ ਲੈ ਜਾਈਏ ਤੇ ਕਿਸਾਨ ਨੇ ਤੇ ਮਜ਼ਦੂਰ ਨੇ ਇਕੱਠੇ ਸ਼ਰਾਬ ਕੱਢ ਕੇ ਤੇ ਪੀਣੀ। ਉਹ ਹੁੰਦੀ ਸੀ ਭੋਮਾ ਸਾਹਿਬ ਵੀ ਇਹ ਦਵਾਈ ਦੇ ਤੌਰ ਤੇ, ਥਕਾਵਟ ਜਿਹੜੀ ਹੁੰਦੀ ਸੀ ਉਹਨਾਂ ਦੀ ਜਿਹੜੀ, ਉਹ ਲੱਥ ਜਾਂਦੀ ਸੀ ਇੱਕ ਦੋ ਪੈਗ ਪੀਤਿਆਂ। ਹੁਣ ਕੀ ਆ ਭੋਮਾ ਸਾਹਿਬ, ਲੋਕਾਂ ਨੇ ਬਿਜ਼ਨਸ ਬਣਾ ਲਿਆ ਵਾ, ਕਿੱਥੋਂ ਕਿੱਥੋਂ ਤੱਕ ਇਹਨਾਂ ਦੀ ਸਪਲਾਈ ਹੁੰਦੀ ਹੈ ਸ਼ਰਾਬ ਦੀ, ਥੋੜ੍ਹੀਆਂ ਥੋੜ੍ਹੀਆਂ ਪੋਟਲੀਆਂ ਜਿਹੀਆਂ ਬੰਨ੍ਹ ਕੇ। ਆਪਾਂ ਹਲਕਾ ਮਜੀਠੇ ਦੀ ਨਹੀਂ ਗੱਲ ਕਰਦੇ, ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਦਾਂ ਦੀਆਂ ਪੋਟਲੀਆਂ ਜਿਹੜੀਆਂ ਵਿਕਣ ਡਈਆਂ ਨੇ।
ਇਹ ਇਕੱਲਾ ਸੰਧੂ ਸਾਹਿਬ, ਇਹ ਪੋਟਲੀਆਂ ਜਿਹੜੀਆਂ ਨੇ ਨਾ, ਇਹ ਡਿਸਟਲਰੀਆਂ ਦੇ ਵਿੱਚ ਬਣਦੀਆਂ ਨੇ। ਜਿਹੜੀਆਂ ਪੋਟਲੀਆਂ ਨੇ, ਉਹ 200 ਗ੍ਰਾਮ ਦੀ ਇੱਕ ਪੋਟਲੀ ਹੁੰਦੀ ਹੈ।
ਹਾਂਜੀ ਹਾਂਜੀ।
ਉਹਦੇ ਤੇ ਤੁਸੀਂ ਬੇਸ਼ੱਕ ਭੁੜਕੀ ਜਾਓ, ਕਦੀ ਨਹੀਂ ਪਾਟੇਗੀ। ਅੱਛਾ। ਉਹ ਇਹੋ ਜਿਹੀ ਹਾਲਾਤ ਹੈ, ਉਹ ਇਹੋ ਜਿਹੀ ਪੋਟਲੀ ਆ। ਉਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਉਹ ਦੂਜੀਆਂ ਸਟੇਟਾਂ ਦੇ ਵਿੱਚ ਵੀ ਮਿਲਦੀ ਹੈ। ਬਿਲਕੁਲ। ਤੇ ਇਹ ਸਰਕਾਰਾਂ ਦੀ ਇੱਕ ਪਾਲਿਸੀ ਹੈ ਬੜੀ ਵੱਡੀ। ਤੇ ਸਰਕਾਰਾਂ ਜਿਹੜੀਆਂ ਨੇ, ਇੱਕ ਪਾਸੇ ਤੇ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ੇ ਦੀ ਜਿਹੜੀ ਹੈ ਨਾ ਜੜ੍ਹ ਖਤਮ ਕਰ ਦੇਣੀ ਹੈ, ਨਸ਼ੇ ਦਾ ਲੱਕ ਤੋੜ ਦੇਣਾ, ਜੇ ਅਸੀਂ ਇੱਕ ਪਾਸੇ ਨਸ਼ਿਆਂ ਦੇ ਨਾਲ ਯੁੱਧ ਕਰ ਰਹੇ ਹਾਂ, ਬਿਲਕੁਲ।
ਯੁੱਧ ਨਸ਼ਿਆਂ ਵਿਰੁੱਧ।
ਤੇ ਦੂਜੇ ਪਾਸੇ ਜਿਹੜਾ ਯੁੱਧ ਨਸ਼ਿਆਂ ਨਾਲ ਹੋ ਰਿਹਾ, ਤੇ ਦੂਜੇ ਪਾਸੇ ਜਨਤਾ ਨੂੰ ਮਾਰਨ ਦਾ ਯੁੱਧ ਵੀ ਚੱਲ ਰਿਹਾ।
ਬਿਲਕੁਲ ਜੀ।
ਇਹ ਵੀ ਤੇ ਯੁੱਧ ਹੋ ਰਿਹਾ ਨਾ। ਇੱਕ ਗਰੀਬਾਂ ਨੂੰ, ਜਿਹੜੇ ਮਜ਼ਦੂਰ ਨੇ ਵਿਚਾਰੇ, ਜਿਨ੍ਹਾਂ ਨੇ ਮਿਹਨਤ ਕਰਨੀ ਹੈ, ਕਮਾਈ ਕਰਨੀ ਆ, ਰਾਤ ਦਿਨ ਕਰਕੇ ਕਮਾਈ ਕਰਕੇ ਤੇ ਜਨਤਾ ਆਪਣੇ ਪਰਿਵਾਰ ਨੂੰ ਪਾਲਦੇ ਆ। ਹਾਂਜੀ, ਉਹਨਾਂ ਵਾਸਤੇ ਤੇ ਫਿਰ ਇਹ ਬੜੀ ਵੱਡੀ ਪ੍ਰੋਬਲਮ ਖੜ੍ਹੀ ਹੋ ਗਈ। ਹੁਣ ਅੱਜ ਜਿਹੜਾ ਇਹ ਮੁੱਖ ਮੰਤਰੀ ਆ ਸਾਡਾ, ਉਹ ਆਪ ਪਹਿਲਾਂ ਤੇ ਆਪਣੇ ਤਿਆਗ ਕਰੇ ਨਸ਼ਿਆਂ ਦਾ। ਜੇ ਉਹ ਸ਼ਰਾਬ ਪੀਂਦਾ ਤੇ ਜਨਤਾ ਨੇ ਵੀ ਤੇ ਉਹਦੇ ਵੱਲ ਵੇਖ ਕੇ ਪੀਣੀ ਹੈ। ਜੇ ਮੁੱਖ ਮੰਤਰੀ ਚੰਗਾ ਹੈ ਤੇ ਫਿਰ ਉਹ 10-10 ਲੱਖ ਦੀ ਬਜਾਏ 25-25 ਲੱਖ ਕਿਉਂ ਨਹੀਂ ਉਹਨਾਂ ਮਜ਼ਦੂਰਾਂ ਨੂੰ, ਗਰੀਬਾਂ ਨੂੰ ਦਿੰਦਾ, ਜਿਨ੍ਹਾਂ ਦੇ ਨਾਲ ਉਹਨਾਂ ਦਾ ਪਰਿਵਾਰ ਚਲਾ ਗਿਆ, ਉਹਨਾਂ ਦਾ ਕਮਾਈ ਕਰਨ ਵਾਲਾ, ਮਿਹਨਤ ਕਰਨ ਵਾਲਾ ਜਿਹੜਾ ਘਰੋਂ ਚਲਾ ਗਿਆ ਹੈ। ਹਾਂਜੀ, ਤੇ ਜਿਹੜੇ ਸੰਧੂ ਸਾਹਿਬ ਜ਼ਿੰਮੇਵਾਰ ਬੰਦੇ ਆ, ਐਕਸਾਈਜ਼ ਵਾਲੇ ਜਿਹੜੇ ਇੰਸਪੈਕਟਰ ਜਿਹੜੇ ਲਾਏ ਹੁੰਦੇ ਡਿਊਟੀਆਂ ਦੇ ਉੱਤੇ, ਉਹ ਦਫ਼ਤਰਾਂ 'ਚ ਬੈਠੇ ਰਹਿੰਦੇ ਆ। ਉਹਨਾਂ ਦੀ ਡਿਊਟੀ ਆ ਕਿ ਨਿਗਰਾਨੀ ਰੱਖਣ, ਪਿੰਡਾਂ ਦੇ ਵਿੱਚ ਜਾ ਕੇ ਨਿਗਰਾਨੀਆਂ ਕਰਦੇ, ਕਈ ਕੁਛ ਕਰਦੇ ਆ। ਪਰ ਇਹ ਜਿਹੜੇ ਇੰਸਪੈਕਟਰ ਲਾਏ ਨੇ, ਜਿਹੜੇ ਡਿਊਟੀਆਂ ਤੇ ਲਾਏ ਐਕਸਾਈਜ਼ ਵਾਲਿਆਂ ਨੇ, ਇਹ ਤੇ ਇੱਕ ਵਿਖਾਵੇ ਤੌਰ ਦੇ ਉੱਤੇ ਰੱਖੇ ਆ, ਸਰਕਾਰ ਦੇ ਉੱਤੇ ਇੱਕ ਬੋਝ ਆ, ਬੜਾ ਵੱਡਾ ਬੋਝ ਆ। ਜਦੋਂ ਇਹ ਕਿ ਪਿੰਡਾਂ 'ਚ ਜਾਣਾ ਨਹੀਂ ਇਹਨਾਂ ਨੇ, ਕਿਤੇ ਜਾ ਕੇ ਚੈੱਕ ਨਹੀਂ ਕਰਨਾ, ਕਿਤੇ ਵੇਖਣਾ ਨਹੀਂ, ਤੇ ਮਹੀਨਾ ਲਈ ਜਾਂਦੇ ਆ। ਇਹ ਮੈਂ ਕਹਿਣ ਤੋਂ ਕਦੇ ਵੀ ਸੰਕੋਚ ਨਹੀਂ ਕਰੇਗਾ।
ਬਿਲਕੁਲ ਭੋਮਾ ਸਾਹਿਬ, ਦੇਖੋ ਜੀ, ਇੰਨੀ ਵੱਡੀ ਵਾਰਦਾਤ ਹੋ ਗਈ, ਇੱਕ ਵਾਰਦਾਤ ਇਹਨੂੰ ਕਹਿ ਸਕਦਾ ਤੇ ਹਨਾ, ਕਿੰਨੀਆਂ ਮੌਤਾਂ ਹੋ ਗਈਆਂ, ਜੰਗ ਉੱਧਰੋਂ ਛਿੜੀ ਭਾਰਤ ਪਾਕਿਸਤਾਨ ਦੀ। ਮੈਨੂੰ ਉਮੀਦ ਹੈ ਓਨਾ ਖਰਾਬੀ ਜੰਗ 'ਚ ਨਹੀਂ ਹੋਈ ਜਿੰਨੀ ਹਲਕਾ ਮਜੀਠੇ ਵਿੱਚ ਹੋ ਗਈ ਆ।
ਵੇਖੋ ਜੀ, ਗਰੀਬਾਂ ਦੇ ਨਾਲ ਹੁਣ ਇਸ ਟਾਈਮ ਤੇ 23 ਮੌਤਾਂ ਹੋ ਚੁੱਕੀਆਂ ਨੇ।
ਹਾਂਜੀ।
ਸਾਡੇ ਮਜੀਠੇ ਹਲਕੇ ਦੇ ਵਿੱਚ 23 ਮੌਤਾਂ ਹੋ ਚੁੱਕੀਆਂ ਨੇ ਤੇ ਉਹ ਜਿਹੜੇ 23 ਚਲੇ ਗਏ ਨੇ, ਉਹ ਹੁਣ ਜਿਨ੍ਹਾਂ ਦੇ ਘਰਾਂ ਦੇ ਚਲੇ ਗਏ ਨੇ, ਉਹਨਾਂ ਦੇ ਚਿਰਾਗ ਤੇ ਬੁੱਝ ਗਏ ਨਾ।
ਬਿਲਕੁਲ।
ਹੁਣ ਕਈਆਂ ਦੇ ਘਰਾਂ ਦੇ ਵਿਚਾਰਿਆਂ ਦੇ ਉਹੋ ਹੀ ਕਮਾਈ ਕਰਨ ਵਾਲਾ ਸੀ ਤੇ ਉਹੋ ਹੀ ਮਿਹਨਤ ਕਰਕੇ ਉਹਨਾਂ ਨੂੰ ਖਵਾਉਂਦਾ ਸੀ, ਦਿਹਾੜੀਆਂ ਕਰ ਕਰਕੇ ਵਿਚਾਰਾ ਮਜ਼ਦੂਰ ਆਦਮੀ।
ਸਹੀ ਗੱਲ।
ਤੇ ਗਰੀਬਾਂ ਨਾਲ ਛੱਡ ਕੇ ਸਾਰਿਆਂ ਨਾਲ ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਅਤਿ ਨਿੰਦਣਯੋਗ ਆ। ਤੇ ਇਹਦੇ ਨਾਲ ਆਲ ਇੰਡੀਆ ਯੋਧਾ ਸੰਘਰਸ਼ ਦਲ ਜਿਹੜਾ ਇਹ ਇਹਦੀ ਘੋਰ ਨਿੰਦਿਆ ਕਰਦਾ ਹੈ ਤੇ ਸਰਕਾਰ ਨੂੰ ਇਹ ਸਖਤ ਤਾੜਨਾ ਵੀ ਕਰਦਾ ਹੈ ਕਿ ਸਰਕਾਰ ਇਹੋ ਜਿਹੇ ਜੋ ਦਲਾਲ ਨੇ, ਜਿਹੜੇ ਜਨਤਾ ਦੇ ਜਾਨ ਨਾਲ ਖਿਲਵਾੜ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਣੀ ਚਾਹੀਦੀ ਆ ਤੇ ਉਹਨਾਂ ਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ।
ਬਿਲਕੁਲ ਜੀ।
ਲੇਕਿਨ ਅੱਜ ਜਿਹੜਾ ਸਮਾਂ ਚੱਲ ਰਿਹਾ ਹੈ, ਇਹਦੇ ਵਿੱਚ ਸਾਡੀ ਪੁਲਿਸ ਵੀ ਜਿਹੜੀ ਹੈ ਜ਼ਿੰਮੇਵਾਰ ਆ, ਕਿਉਂਕਿ ਪੁਲਿਸ ਨੂੰ ਸਾਰਿਆਂ ਹਕੀਕਤਾਂ ਦਾ ਪਤਾ ਹੁੰਦਾ ਹੈ ਵੀ ਕਿਹੜਾ ਕਿੱਥੇ ਕੀ ਕਰ ਰਿਹਾ ਤੇ ਕਿਹੜਾ ਕੀ ਕਰ ਰਿਹਾ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਆਪਣੇ ਕੋਲ ਤਾਂ ਨਹੀਂ ਕਹਿੰਦੇ ਤੇ ਜਨਤਾ ਵੀ ਇਹ ਗੱਲ ਕਹਿੰਦੀ ਹੈ ਵੀ ਇਹਨਾਂ ਦੇ ਕੋਲ ਹਰ ਮਹੀਨਾ ਪਹੁੰਚਦਾ ਹੈ ਤੇ ਜਿਨ੍ਹਾਂ ਦੇ ਕੋਲ ਮਹੀਨਾ ਪਹੁੰਚਦਾ ਹੋਵੇ, ਉਹ ਚੁੱਪ ਕਰਕੇ ਅਰਮਾਨ ਨਾਲ ਘਰ ਬਹਿ ਜਾਂਦੇ ਆ ਵੀ ਸਾਨੂੰ ਕੀ ਲੋੜ ਹੈ, ਸਾਡੇ ਕੋਲ ਤੇ ਘਰ ਮਾਲ ਤੇ ਸਾਡੇ ਕੋਲ ਪਹੁੰਚਿਆ ਜਾਂਦਾ ਨਾ।
ਬਿਲਕੁਲ ਜੀ ਭੋਮਾ ਸਾਹਿਬ, ਵੇਖੋ, ਜਿਹੜੇ ਹਲਕੇ ਦਾ ਇੰਚਾਰਜ ਹੋਵੇ, MLA ਹੋਵੇ ਜਾਂ SHO ਹੋਵੇ, DSP ਹੋਵੇ, SSP ਹੋਵੇ ਦਿਹਾਤੀ ਦਾ, ਕਿ ਛੋਟੀ ਜਿਹੀ ਕੋਈ ਵਾਰਦਾਤ ਹੋਵੇ ਤੇ ਇਹਨਾਂ ਨੂੰ ਸਭ ਨੂੰ ਪਤਾ ਲੱਗ ਜਾਂਦਾ ਵਾ ਵੀ ਆਹ ਵਾਰਦਾਤ ਹੋ ਗਈ ਤੇ ਮਿੰਟੋ ਮਿੰਟੀ ਸਾਰੇ ਸ਼ਿਕੰਜੇ ਜਿਹੜੇ ਆ ਖਿੱਚੇ ਜਾਂਦੇ ਆ। ਇਹ ਬੰਦਾ ਜਿਹੜਾ ਸ਼ਰਾਬ ਵੇਚਦਾ ਸੀ ਹਲਕਾ ਮਜੀਠਾ ਦੇ ਵਿੱਚ, ਹੁਣ ਫੜਿਆ ਗਿਆ। ਕੀ ਪਤਾ ਕਿੰਨੇ ਚਿਰ ਤੋਂ ਇਹ ਵਿਕਦਾ, ਕਿੰਨੇ ਚਿਰ ਤੋਂ ਇਹਦੀ ਸਪਲਾਈ ਕਿੱਥੋਂ ਕਿੱਥੇ ਜਾਂਦੀ ਸੀ। ਕੀ ਇਹਨਾਂ ਨੂੰ ਹਲਕਾ ਇੰਚਾਰਜ ਨੂੰ, DSP ਨੂੰ, SHO ਨੂੰ, SSP ਨੂੰ ਜਾਂ ਆਪਣੀ ਆਮ ਆਦਮੀ ਪਾਰਟੀ ਦੇ ਕਿਸੇ ਬੰਦੇ ਨੂੰ, ਕਿਸੇ ਨੂੰ ਕੁਛ ਨਹੀਂ ਪਤਾ ਇਹਦੇ ਬਾਰੇ?
ਵੇਖੋ ਜੀ, ਹਲਕਾ ਇੰਚਾਰਜ ਤੇ ਹੁਣ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਤੋਂ ਬਲਾਦਾ ਜਿਹੜੀ ਪੁਲਿਸ ਹੈ ਉਹ ਆਪ ਕੰਮ ਕਰਾਉਂਦੀ ਹੈ। ਕਈ ਵਾਰ ਹਲਕਾ ਇੰਚਾਰਜ ਨੂੰ ਪਤਾ ਨਹੀਂ ਹੁੰਦਾ ਤੇ ਜਿਹੜੇ ਕੰਮ ਪੁਲਿਸ ਕਰਾਉਣ ਡਈ ਹੈ। ਇਹ ਸਾਰਾ ਹੁਣ ਜਿਹੜੇ ਚਿੱਟੇ ਵਿਕਦੇ ਆ, ਆਹ ਥੋੜ੍ਹੇ ਦਿਨ ਹੋਏ ਆ ਪੁਲਿਸ ਦੇ ਅਫਸਰ ਬਣਿਆ, 2 ਕਿਲੋ ਚਿੱਟਾ ਫੜਿਆ ਗਿਆ ਉਹਨਾਂ ਕੋਲੋਂ।
ਹਾਂਜੀ।
ਤੇ ਉਹਨਾਂ ਦੀ ਕੋਠੀ ਕਿਉਂ ਨਹੀਂ ਢਾਉਂਦੇ?
ਬਿਲਕੁਲ।
ਉਹਨਾਂ ਦੀ ਵੀ ਕੋਠੀਆਂ ਢਾਉਣੀ ਚਾਹੀਦੀਆਂ ਨਾ। ਤੇ ਜਿਨ੍ਹਾਂ ਨੇ ਹੁਣ 23 ਜਿਹੜੀਆਂ ਮੌਤਾਂ ਹੋਈਆਂ ਨੇ ਤੇ ਜਿਹੜਾ ਇਹ ਥਾਣੇ ਦਾ ਇੰਚਾਰਜ ਆ ਜਾਂ ਡੀਐਸਪੀ ਹਲਕੇ ਦਾ, ਤੇ ਕੀ ਉਹ ਜ਼ਿੰਮੇਵਾਰ ਨਹੀਂ ਹੈਗੇ? ਉਹਨਾਂ ਨੂੰ A ਤੋਂ Z ਤੱਕ ਸਾਰੀ ਇਨਫੋਰਮੇਸ਼ਨ ਹੈ ਵੀ ਫਲਾਣਾ ਬੰਦਾ ਜਿਹੜਾ ਆਹ ਕੰਮ ਕਰਨ ਦਾ।
ਹਾਂਜੀ।
ਹਾਂਜੀ। ਤੇ ਜੇ ਉਹ ਕਦੀ ਭੱਜ ਨਹੀਂ ਸਕਦੇ, ਉਹ ਕਦੀ ਇਸ ਦੋਸ਼ ਦੇ ਵਿੱਚੋਂ ਕਦੀ ਬਾਹਰ ਨਹੀਂ ਨਿਕਲ ਸਕਦੇ।
ਵੇਖੋ ਜੀ ਭੋਮਾ ਸਾਹਿਬ, ਹਾਂ। ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਕੁ ਸਟਾਪ ਕਰਦਾ ਵੀ ਇਸ ਕਰਕੇ ਵੀ ਵੇਖੋ, ਜਦੋਂ ਸ਼ਰਾਬ ਵਿਕਦੀ ਆ, ਨਸ਼ਾ ਵਿਕਦਾ ਆ, ਹਨਾ, ਹਰ ਇੱਕ ਨੂੰ ਪਤਾ ਹੁੰਦਾ ਵੀ ਇੱਥੇ ਨਸ਼ਾ ਵਿਕਣ ਡਿਆ ਵਾ, ਹੋਣ ਡਿਆ ਵਾ, ਹਨਾ। ਕੀ ਸਮੈਕ ਹੀ ਨਸ਼ਾ ਆ, ਸ਼ਰਾਬ ਨਹੀਂ ਨਸ਼ਾ? ਇਹਦੀ ਸਪਲਾਈ ਉਸੇ ਤਰ੍ਹਾਂ ਹੀ ਹੁੰਦੀ ਆ। ਇਹਦੇ ਤੇ ਆਪਾਂ ਜਿਹੜੀ ਆਮ ਆਦਮੀ ਪਾਰਟੀ ਨੇ ਛੇੜੀ ਜੰਗ ਯੁੱਧ ਨਸ਼ਿਆਂ ਵਿਰੁੱਧ, ਇਹਦੇ ਬਾਰੇ ਤੁਸੀਂ ਕੀ ਸੋਚਦੇ ਜੀ?
ਵੇਖੋ ਜੀ, ਜਿਹੜੀ ਇਹ ਜੰਗ ਛੇੜੀ ਹੈ ਨਾ ਨਸ਼ਿਆਂ ਵਿਰੁੱਧ, ਉਹ ਤੇ ਵੇਖੋ ਜੀ ਸਾਡੇ ਹੱਕ ਵੀ ਬਣਦਾ ਹੈ ਵੀ ਸ਼ਲਾਘਾ ਕਰਨ ਦਾ ਵੀ ਸਰਕਾਰ ਨੇ ਬੜਾ ਵਧੀਆ ਸਟੈਪ ਚੁੱਕਿਆ।
ਹਾਂਜੀ। ਹਾਂਜੀ।
ਪਰ ਇੱਕ ਪਾਸੇ ਤੇ ਕੰਮ ਚੰਗੇ ਹੋ ਰਹੇ ਤੇ ਦੂਜੇ ਪਾਸੇ ਜਿਹੜਾ ਆ ਉਹ ਉਹਦਾ ਨੁਕਸਾਨ ਹੋ ਰਿਹਾ ਹੈ, ਨਸ਼ੇ ਜਿਹੜੇ ਆ ਸ਼ਰੇਆਮ ਜ਼ਾਹਰ ਹੋ ਰਹੇ ਨੇ। ਹਾਂਜੀ, ਤੇ ਸਰਕਾਰ ਜੰਗ ਕਾਹਦਾ ਛੇੜਨ ਡਈ ਹੈ? ਸਿਰਫ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਨਹੀਂ ਜੰਗ ਛੇੜਨ। ਇਹ ਕਦੀ ਇਹੋ ਜਿਹੀ ਹਕੀਕਤ ਜਿਹੜੀ
ਸਭਾ ਹਲਕਾ ਦੇ ਵਿੱਚ ਸ਼ਰਾਬ ਦੇ ਨਾਲ ਇੰਨੀਆਂ ਮੌਤਾਂ ਹੋਣ ਦੇ ਨਾਲ ਹਰ ਇੱਕ ਪਾਰਟੀ ਦਾ ਵਰਕਰ, ਕਾਂਗਰਸੀ, ਆਮ ਆਦਮੀ ਪਾਰਟੀ ਦੇ ਵੀ ਆਏ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕੁਲਦੀਪ ਸਿੰਘ ਧਾਰੀਵਾਲ, ਪ੍ਰਤਾਪ ਸਿੰਘ ਬਾਜਵਾ ਜੀ ਆਏ ਨੇ, ਕੰਵਰ ਵਿਜੇ ਪ੍ਰਤਾਪ ਜੀ ਆਏ ਨੇ ਵਿਧਾਇਕ, ਹਨਾ, ਬੁੱਧ ਸਿੰਘ ਜੀ ਵੀ ਆਏ ਨੇ, ਤਿੰਨ ਚਾਰ ਜਿਹੜੇ ਵਿਧਾਇਕ ਹੋਰ ਵੀ ਆ ਚੁੱਕੇ ਨੇ ਇੱਥੇ। ਉਹਨਾਂ ਨੇ ਸਭ ਨੇ ਇਹੋ ਗੱਲ ਕਹੀ ਆ ਵੀ ਇਹ ਜਿਹੜੀ ਆ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਸੀ, ਇਹ ਇੱਕ ਬਹੁਤ ਹੀ ਇੱਕ ਮਾੜੀ ਘਟਨਾ ਹੋਈ ਹੈ, ਵਾਪਰੀ ਆ। ਇਹਦੇ ਬਾਰੇ ਆਪਣੀ ਆਲ ਇੰਡੀਆ ਯੋਧਾ ਸੰਘਰਸ਼ ਦਲ ਕੀ ਕਹਿਣਾ ਚਾਹੂਗੀ ਭੋਮਾ ਸਾਹਿਬ?
ਵੇਖੋ ਜੀ, ਇਹ ਜਿਹੜਾ ਹਾਲਾਤ ਚੱਲਣ ਡਏ ਨਾ ਇਸ ਟਾਈਮ ਦੇ ਉੱਤੇ, ਇਹ ਤੇ ਆਲ ਇੰਡੀਆ ਯੋਧਾ ਸੰਘਰਸ਼ ਦਲ ਪਹਿਲਾਂ ਵੀ ਕਹਿ ਚੁੱਕਾ ਹੈ ਨਸ਼ਿਆਂ ਦੇ ਬਾਰੇ, ਆਪਾਂ ਇਹਦੇ ਤੇ ਵਿਚਾਰ ਵਟਾਂਦਰਾ ਕੀਤਾ ਸੀਗਾ।
ਹਾਂਜੀ। ਹਾਂਜੀ।
ਜਿਹੜਾ ਇਹ ਨਸ਼ਾ ਭਾਵੇਂ ਕੋਈ ਵੀ ਹੈ ਨਾ, ਇਹ ਨਸ਼ਾ ਸਭ ਤੋਂ ਜ਼ਿਆਦਾ ਮਾੜਾ ਹੈ, ਇਹ ਘਰ ਉਜਾੜੀ ਜਾਂਦਾ ਹੈ। ਇਹ ਘਰਾਂ ਨੂੰ ਬਣਾਉਂਦਾ ਨਹੀਂ ਗਾ। ਇੱਕ ਤੇ ਪਹਿਲਾਂ ਸਾਡੀਆਂ ਦੋ ਤਿੰਨ ਟਰਮਾਂ ਦੇ ਵਿੱਚ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਉਹਨਾਂ ਦੇ ਵਿੱਚ ਖਤਮ ਹੋਈ। ਹੁਣ ਮੁੜ ਕੇ ਉਹਦੇ ਵਿੱਚ ਨਸ਼ਿਆਂ ਦੇ ਵਿੱਚ ਸਾਡੀ ਆ ਜਿਹੜੀ ਪੀੜ੍ਹੀ ਹੈ, ਇਹ ਹੁਣ ਖਤਮ ਹੋਣ ਦੇ ਕਿਨਾਰੇ ਵੱਲ ਚੱਲ ਰਹੀ ਆ।
ਬਿਲਕੁਲ।
ਤੇ ਇਸ ਦਾ ਜਿਹੜਾ ਨਾ ਆਲ ਇੰਡੀਆ ਯੋਧਾ ਸੰਘਰਸ਼ ਦਲ ਜਿਹੜਾ ਹੈ, ਇਹ ਘੋਰ ਨਿੰਦਿਆ ਕਰਦਾ ਹੈ। ਇਹਦੇ ਨਾਲ ਸਰਕਾਰ ਨੂੰ ਸਖਤ ਤੋਂ ਸਖਤ ਜਿਹੜੇ ਕਦਮ ਪੁੱਟਣੇ ਚਾਹੀਦੇ ਆ ਕਿ ਨਾ ਕਿ ਉਹਨਾਂ ਨਾਲ ਚਾਪਲੂਸੀ ਕਰਨੀ ਚਾਹੀਦੀ ਆ। ਉਹਨਾਂ ਨੂੰ, ਅਫਸਰਾਂ ਨੂੰ, ਉਹਨਾਂ ਨੂੰ, ਹਲਕਾ ਇੰਚਾਰਜਾਂ ਨੂੰ, ਕੋਈ ਵੀ ਹੈ ਜਿਹੜਾ, ਕੋਈ ਵੀ ਜਿਹੜਾ ਜ਼ਿੰਮੇਵਾਰ ਆ ਇਹਦੇ ਵਿੱਚ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ, ਉਹ ਕਦੀ ਮਾਫ ਨਹੀਂ ਉਹਨੂੰ ਕਰਨਾ ਚਾਹੀਦਾ।
ਭੋਮਾ ਸਾਹਿਬ, ਜਿਹੜੀ ਏਡੀ ਤਗੜੀ ਆ ਗੱਲਬਾਤ ਹੋ ਗਈ ਆ, ਇੰਨੇ ਮਜ਼ਦੂਰ ਮਰ ਗਏ ਜਾਂ ਬੰਦੇ ਮਰ ਗਏ ਆ ਹਲਕਾ ਮਜੀਠਾ 'ਚ, ਇਹਦਾ ਕੀ ਮਜੀਠੇ ਹਲਕੇ ਦੇ ਵਿੱਚ ਵਿਧਾਨ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਨੇ, ਉਹਦੇ ਕੁਝ ਅਸਰ ਪੈ ਸਕਦਾ ਹੈ?
ਵੇਖੋ ਜੀ, ਇਹਦਾ ਤੇ ਅਸਰ ਆਟੋਮੈਟਿਕਲੀ ਅਸਰ ਪੈਣਾ।
ਮਜੀਠੇ ਹਲਕੇ 'ਚ ਪਏਗਾ ਕਿ ਪੂਰੇ ਪੰਜਾਬ 'ਚ ਪੈ ਸਕਦਾ ਹੈ?
ਨਹੀਂ ਜੀ, ਇਹ ਤੇ ਵੇਖੋ ਜੀ, ਹੁਣ ਪਹਿਲਾਂ ਵੀ ਤੇ ਚਲੋ ਆਪਾਂ ਪੁਰਾਣੀ ਗੱਲ ਵੀ ਥੋੜ੍ਹੀ ਜਿਹੀ ਛੇੜ ਲਈਏ।
ਹਾਂਜੀ।
ਹੁਣ ਬਟਾਲੇ ਦੇ ਵਿੱਚ ਕੀ ਕੁਛ ਨਹੀਂ ਹੋਇਆ, ਉੱਥੇ ਕੀ ਬਣਿਆ? ਉੱਥੇ ਵੀ ਜਨਤਾ ਭੁੱਲ ਗਈ ਉਹਨਾਂ ਨੂੰ।
ਬਿਲਕੁਲ।
ਸੰਗਰੂਰ ਦੇ ਵਿੱਚ ਹੋਇਆ, ਉੱਥੇ ਵੀ ਜਨਤਾ ਭੁੱਲ ਗਈ ਉਹਨੂੰ। ਤਰਨ ਤਾਰਨ ਵਾਲੇ ਨੂੰ ਵੀ ਜਨਤਾ ਭੁੱਲ ਗਈ। ਤੇ ਜਨਤਾ ਸਾਡੀ ਜਿਹੜੀ ਆ ਨਾ, ਇਹ ਬਸ 5-7 ਦਿਨ ਵਾਸਤੇ ਯਾਦ ਰੱਖੂਗੀ।
ਲਕੀਰ ਦੇ ਫਕੀਰ ਆ।
ਅਖੀਰ ਦੇ ਲਕੀਰ ਦੇ ਫਕੀਰ ਆ।
ਹਾਂ।
ਇਹ ਜਦੋਂ ਜਿੰਨਾ ਕੁ ਟਾਈਮ 5-7 ਦਿਨ 10 ਦਿਨ ਜਿੰਨਾ ਚਿਰ ਰੌਲਾ ਰੱਪਾ ਨਾ, ਓਨਾ ਚਿਰ ਇਹਨਾਂ ਸਾਰਿਆਂ ਨੂੰ ਯਾਦ ਰਹਿਣਾ।
ਹਾਂਜੀ, ਯਾਦ ਹੈ।
ਤੇ ਜਦ ਮੈਂ ਤੁਹਾਨੂੰ ਅੱਜ ਕਹਿੰਦਾ ਵੀ ਇਲੈਕਸ਼ਨ ਸਵੇਰੇ ਹੋ ਜਾਏ ਨਾ, ਤੇ ਇਹਨਾਂ ਨੇ ਸਭ ਕੁਝ ਭੁੱਲ ਜਾਣਾ।
ਹਾਂਜੀ, ਸਭ ਕੁਝ ਬਿਲਕੁਲ ਸਹੀ ਗੱਲ ਹੈ।
ਇਸ ਵਾਸਤੇ ਗੱਲ ਹੈਗੀ ਵੀ ਜਨਤਾ ਨੂੰ ਸੋਚਣਾ ਚਾਹੀਦਾ ਹੈ। ਤੇ ਹੁਣ ਜਿੱਦਾਂ ਪਹਿਲਾਂ ਕੋਈ ਗੱਲਬਾਤ ਹੁੰਦੀ ਤੇ ਜਨਤਾ ਸਾਰੀ ਖੜੀ ਹੋ ਜਾਂਦੀ ਸੀ ਵੀ ਫਲਾਣੇ ਨੇ ਆਹ ਕੰਮ ਕਰ ਦਿੱਤਾ, ਫਲਾਣੇ ਨੇ ਉਹ ਕੰਮ ਕਰ ਦਿੱਤਾ। ਤੇ ਅੱਜ ਕਿਹੜੀ ਸਰਕਾਰ ਆ, ਉਹ ਸਰਕਾਰ ਦੇ ਵਿੱਚ ਏਡਾ ਵੱਡਾ ਇਹ ਘੱਲੂਘਾਰਾ ਹੀ ਆਖਾਂਗਾ ਵੀ ਇਹ ਕਿੱਡਾ ਵੱਡਾ ਇਹ ਆਪਣਾ ਬੜਾ ਜਾਨਲੇਵਾ ਜਿਹੜਾ ਹੈ, ਇਹ ਹਮਲਾ ਹੀ ਕਵਾਂਗਾ ਵੀ ਮੈਂ ਕਿਉਂ ਜਾਨਲੇਵਾ ਹਮਲਾ ਹੈ,
ਹੂੰ। ਬਿਲਕੁਲ। ਹਮਲਾ ਹੀ ਬਿਲਕੁਲ ਜੀ। ਭੋਮਾ ਸਾਹਿਬ, ਜਿਹੜੇ ਮਰ ਗਏ ਉਹਨਾਂ ਲਈ ਸਭ ਕੁਛ ਹੀ, ਜੰਗ ਵੀ ਹੈ ਤੇ ਹਮਲਾ ਵੀ ਹੈ, ਹਨਾ, ਤੇ ਘੱਲੂਘਾਰਾ ਵੀ ਹੈ ਜੀ।
ਹਮਲਾ ਵੀ ਆ, ਹਾਂ, ਘੱਲੂਘਾਰਾ ਵੀ ਉਹਨਾਂ
ਜਿਨ੍ਹਾਂ ਦਾ ਮਰ ਗਿਆ, ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਪਤਾ ਉਹਨੂੰ ਹਨਾ।
ਵਾਸਤੇ। ਦੇਖੋ ਜੀ ਸੰਧੂ ਸਾਹਿਬ, ਉਹਨਾਂ ਦੇ ਘਰ ਦੇ ਵਿਚਾਰੇ ਜਿਨ੍ਹਾਂ ਦੇ ਘਰ ਦੇ ਵਿੱਚ ਬੰਦਾ ਇੱਕੋ ਹੀ ਕੰਮ ਕਰਨ ਵਾਲਾ, ਇੱਕੋ ਮਜ਼ਦੂਰੀ ਕਰਨ ਵਾਲਾ, ਇੱਕੋ ਕਮਾਈ ਕਰਨ ਵਾਲਾ, ਉਹਨੇ ਲਿਆ ਕੇ ਦੇਣਾ ਤੇ ਉਹ ਪਰਿਵਾਰ ਬਾਕੀ ਨੇ ਖਾਣਾ, ਤੇ ਉਹ ਪਰਿਵਾਰ ਤੇ ਜਿਹੜਾ ਉਹ ਧੱਕੇ ਖਾਣ ਵਾਲੀ ਗੱਲ ਹੈ ਨਾ।
ਬਿਲਕੁਲ ਜੀ ਭੋਮਾ ਸਾਹਿਬ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਮਜੀਠਾ ਹਲਕੇ ਵਿੱਚ ਆਏ ਸੀ।
ਹਾਂਜੀ।
ਉਹਨਾਂ ਨੇ ਪੀੜਤ ਪਰਿਵਾਰਾਂ ਨੂੰ 10-10 ਲੱਖ ਰੁਪਈਆ ਦੇਣ ਦਾ ਵਾਅਦਾ ਕੀਤਾ ਤੇ ਪਰਿਵਾਰ ਵਿੱਚੋਂ ਇੱਕ ਜੀਅ ਨੂੰ ਨੌਕਰੀ ਦੇਣ ਦਾ ਵੀ ਉਹਨਾਂ ਵਾਅਦਾ ਕੀਤਾ ਆ। ਕੀ ਇਹਦੇ ਵਿੱਚ ਕੁਝ ਸੰਤੁਸ਼ਟੀ ਉਹਨਾਂ ਦੀ ਹੋ ਸਕਦੀ ਹੈ?
ਨਹੀਂ, ਇਹ ਵੇਖੋ ਜੀ, ਮੈਂ ਤੇ ਉਸ ਦਿਨ ਗੱਲਾਂ ਬਾਤ ਉਹਨਾਂ ਤੋਂ ਸੁਣਿਆ ਸਾਰਾ ਪ੍ਰੋਗਰਾਮ।
ਹਾਂਜੀ।
ਮੈਂ ਕਹੂੰਗਾ ਵੀ 10-10 ਲੱਖ ਤੇ ਜਿਹੜਾ ਨਾ ਇੱਕ ਬੱਚਾ, ਛੋਟੇ ਬੱਚੇ ਆ ਤੇ ਉਹਨਾਂ ਨੂੰ ਨੌਕਰੀ ਕਿੱਥੋਂ ਮਿਲਣੀ ਆ?
ਹੂੰ।
ਉਹਨਾਂ ਨੂੰ ਘੱਟੋ ਘੱਟ 25 ਲੱਖ ਰੁਪਈਆ ਜਿਹੜਾ ਨਾ ਮਿਲਣੀ ਦੀ ਗ੍ਰਾਂਟ ਉਹਨਾਂ ਨੂੰ ਮਿਲਣੀ ਚਾਹੀਦੀ ਆ। ਤੇ ਜਿਹੜੇ ਛੋਟੇ ਬੱਚੇ ਆ, ਜਿਹੜੇ ਅਜੇ ਪੜ੍ਹਨ ਡਏ ਨੇ, ਉਹਨਾਂ ਦੇ ਮਾਤਾ ਵੀ, ਬੱਚਿਆਂ ਦੀ ਮਾਤਾ ਜਿਹੜੀ ਉਹ ਵੀ ਐ ਕਿਸਮ ਦੀ ਅਨਪੜ੍ਹ ਆ, ਉਹ ਕੁਛ ਕਰ ਨਹੀਂ ਸਕਦੇ।
ਹੂੰ।
ਜਿੰਨਾ ਚਿਰ ਬੱਚੇ ਜਿਹੜੇ ਛੋਟੇ ਨੇ ਉਹਨਾਂ ਨੂੰ ਓਨਾ ਚਿਰ ਜਿਹੜਾ ਨਾ ਉਹਨਾਂ ਨੂੰ ਉਹ ਮਦਦ ਸਰਕਾਰ ਵੱਲੋਂ ਬੇਰੁਜ਼ਗਾਰੀ ਭੱਤਾ ਜਿਹਨੂੰ ਕਹਿੰਦੇ ਆ, ਉਹ ਜਿਹੜਾ ਓਨਾ ਚਿਰ ਸਰਕਾਰ ਨੂੰ ਦੇਣਾ ਚਾਹੀਦਾ ਜਿੰਨਾ ਚਿਰ ਉਹ ਜਵਾਨ ਨਹੀਂ ਹੋ ਜਾਂਦੇ, ਉਹਨਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ।
ਹਾਂਜੀ। ਬਿਲਕੁਲ ਜੀ।
ਤੇ ਸਰਕਾਰ ਨੂੰ ਇਹਦੇ ਵੱਲ ਤੁਰੰਤ ਧਿਆਨ ਦੇ ਕੇ, ਤੇ ਜਿੰਨਾ ਦੇ ਹੁਣ 23 ਜਾਣੇ ਗਏ ਨੇ ਤੇ 23 ਦੇ ਪਰਿਵਾਰ ਜਿਹੜੇ ਆ ਉਹਨਾਂ ਦੇ ਵਿੱਚੋਂ ਕੋਈ ਨਾ ਬੱਚੇ ਜਿਹੜੇ ਪੜ੍ਹੇ ਲਿਖੇ ਤੇ ਹੋਣਗੇ, ਜਿਹੜਾ 10+2 ਆ ਉਹਨੂੰ ਵੀ ਤੇ ਨੌਕਰੀ ਦੇ।
ਹੂੰ।
ਹੁਣ ਅੱਜ ਕੱਲ੍ਹ ਜਿਹੜੀ ਸਰਵਿਸ ਆ ਉਹ ਹੁਣ ਜੇ ਬਾਹਰ ਦੇ ਸਟੇਟਾਂ ਦੇ ਬੰਦੇ ਲਿਆ ਕੇ ਬੱਚਿਆਂ ਨੂੰ ਇੱਥੇ ਨੌਕਰੀਆਂ ਦੇਣ ਡਏ ਨੇ ਤੇ ਸਾਡੇ ਇੱਥੇ ਬੇਰੁਜ਼ਗਾਰ ਰਹੋਂ ਫਿਰਨ ਡਏ ਨੇ। ਤੇ ਜਿਹੜਾ ਹੁਣ ਇਸ ਟਾਈਮ ਦੇ ਉੱਤੇ ਜੋ ਕੁਛ ਹਾਲਾਤ ਹੋਈ ਆ, ਉਸ ਹਾਲਾਤ ਦੇ ਮੁਤਾਬਕ ਉਹਨਾਂ ਦੇ ਬੱਚਿਆਂ ਨੂੰ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸਿਓਂ ਸਰਕਾਰ ਜਿਹੜੀ ਆ ਉਹ ਰਾਹ ਲੱਭ ਕੇ ਤੇ ਉਹਨਾਂ ਨੂੰ ਕਾਰੋਬਾਰ ਦੇਵੇ ਤੇ ਨੌਕਰੀ ਦੇਵੇ। ਤੇ ਜੇ ਨੌਕਰੀ ਨਹੀਂ ਦੇਣੀ ਤੇ ਉਹਨਾਂ ਦੇ ਇਹ ਕਾਰੋਬਾਰ ਵਾਸਤੇ ਕੋਈ ਪ੍ਰਬੰਧ ਕਰਕੇ ਦੇਵੇ ਜਾਂ ਉਹਨਾਂ ਨੂੰ ਕਾਰੋਬਾਰ ਕੋਈ ਸਰਕਾਰ ਜਿਹੜੀ ਆ ਉਹ ਖੋਲ੍ਹ ਕੇ ਦੇਵੇ।
ਬਿਲਕੁਲ ਜੀ ਭੋਮਾ ਸਾਹਿਬ, ਮੈਂ ਇਹ ਤੁਹਾਡੀ ਗੱਲਾਂ ਨਾਲ ਬਿਲਕੁਲ ਐਗਰੀ ਹਾਂ। ਮੰਨ ਲਓ ਜੋ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਡਿਆਂ ਨੇ ਵਾਅਦੇ ਕੀਤੇ ਉਹਨਾਂ ਨੂੰ 10-10 ਲੱਖ ਰੁਪਈਆ ਦੇਣ ਦਾ ਤੇ ਪਰ ਜੀਅ ਨੂੰ ਇੱਕ ਨੌਕਰੀ ਦੇਣ ਦਾ, ਹਨਾ। ਮੰਨ ਲਓ ਹੁਣ 2.5 ਸਾਲ ਤੋਂ ਬਾਅਦ ਉਹਨਾਂ ਦੀ ਸਰਕਾਰ ਨਹੀਂ ਹੁੰਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੁੰਦੀ, ਤੇ ਕੀ ਜਿਹੜੇ ਆ ਵਾਅਦੇ ਕੀਤੇ ਆ ਪੋਲੋਥੀਨ ਚ ਬੈਗ ਚ ਪੈ ਜਾਣਗੇ ਕਿ ਕਿੱਦਾਂ ਉਹਨਾਂ ਦੇ ਵੀ ਸਿਰੇ ਚੜ੍ਹ ਸਕਣਗੇ?
ਵੇਖੋ ਜੀ, ਜਿਸ ਕੀ ਲਾਠੀ ਉਸ ਕੀ ਭੈਂਸ।
ਉਸਕੀ ਭੈਂਸ।
ਇਹ ਹੁਣ ਜਿਹੜਾ 2-2.5 ਸਾਲ ਕਿੱਥੇ ਰਹਿ ਗਿਆ, ਸਾਲ ਤੇ ਡੇਢ ਹੀ ਰਹਿ ਗਿਆ, 6 ਮਹੀਨੇ ਪਹਿਲਾਂ ਹੀ ਇਹ ਵਾਜੇ ਜਿਹੜੇ ਆ ਨਾ, ਉਹ ਵੱਜਣ ਡਹਿ ਪੈਂਦੇ ਆ। ਬਿਲਕੁਲ। ਠੀਕ ਹੈ ਨਾ? ਤੇ ਗੱਲ ਹੈਗੀ ਆ ਵੀ ਜਾਂ ਤੇ ਹੁਣ ਭਗਵੰਤ ਮਾਨ ਸਿੰਘ ਜੀ ਇੱਕ ਹਿੰਮਤ ਕਰਨ, ਦਲੇਰੀ ਕਰਨ ਤੇ ਉਹਨਾਂ ਨੂੰ 25-25 ਲੱਖ ਰੁਪਈਆ ਗ੍ਰਾਂਟ ਦੇਵੇ ਤੇ ਉਹਨਾਂ ਦੇ ਹਰ ਜੀਅ ਨੂੰ ਕਾਰੋਬਾਰ ਦਾ ਪ੍ਰਬੰਧ ਕਰਕੇ ਦੇਵੇ। ਹਾਂਜੀ, ਕਿਉਂਕਿ ਆਉਣ ਵਾਲੀ ਸਰਕਾਰ ਦਾ ਕੀ ਪਤਾ ਉਹ ਦੇਵੇ ਕਿ ਨਾ ਦੇਵੇ।
ਹਾਂਜੀ, ਹਾਂਜੀ।
ਹੁਣ ਤੁਹਾਡੀ ਸਰਕਾਰ ਦੇ ਵੇਲੇ ਇਹ ਜਿਹੜਾ ਵਾਰਦਾਤ ਹੋਈ ਆ, ਜੋ ਵੀ ਹਾਲਾਤ ਹੋਏ ਨੇ, ਉਹਨਾਂ ਨੂੰ ਜਿਹੜਾ ਹੈ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਤੇ ਇਹ ਆਮ ਆਦਮੀ ਸਰਕਾਰ ਜਿਹੜੀ ਆ, ਇਹਨੂੰ ਵੱਧ ਤੋਂ ਵੱਧ ਉਹਨਾਂ ਦੀ ਸਹੂਲਤਾਂ ਉਹਨਾਂ ਨੂੰ ਦੇਣੀ ਚਾਹੀਦੀਆਂ ਨੇ। ਤੇ ਜਿਨ੍ਹਾਂ ਦੇ ਬੱਚੇ ਜਵਾਨ ਨੇ, ਪੜ੍ਹੇ ਲਿਖੇ ਨੇ, 10+2 ਵੀ ਨੇ, ਉਹਨਾਂ ਨੂੰ ਕਿਸੇ ਨੂੰ ਜਿੱਥੇ ਵੀ ਉਹਨਾਂ ਦਾ ਹੱਕ ਬਣਦਾ, ਉਹ ਉਹਨਾਂ ਨੂੰ ਕਾਰੋਬਾਰ ਮਿਲਣਾ ਚਾਹੀਦਾ, ਨੌਕਰੀ ਮਿਲਣੀ ਚਾਹੀਦੀ ਆ। ਤੇ ਜਿਨ੍ਹਾਂ ਦੇ ਬੱਚੇ ਅਜੇ ਛੋਟੇ ਨੇ, ਉਹਨਾਂ ਨੂੰ ਓਨਾ ਚਿਰ ਵਾਸਤੇ ਉਹਨਾਂ ਦੀ ਸਹੂਲਤ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ, ਜਿੰਨਾ ਚਿਰ ਉਹ ਜਵਾਨ ਨਹੀਂ ਹੁੰਦੇ ਤੇ ਉਹ ਨੌਕਰੀ ਦੇ ਲਾਇਕ ਨਹੀਂ ਹੁੰਦੇ।
ਬਿਲਕੁਲ ਜੀ, ਠੀਕ ਹੈ ਜੀ ਭੋਮਾ ਸਾਹਿਬ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।